Firozpur ਦੇ ਅੰਦਰ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੇਜ਼ ਤਾਜੀ ਘਟਨਾ ਦੀ ਜੇਕਰ ਗੱਲ ਕਰਦੇ ਹਾਂ ਤਾਂ Firozpur ਦੇ ਈਛੇਵਾਲਾ ਰੋਡ ਤੇ ਇੱਕ ਵਾਪਰੀ ਹੈ, ਜਿੱਥੇ ਕਿ ਦਿਨ ਦਹਾੜੇ ਮੋਟਰਸਾਈਕਲ ਸਵਾਰ ਦੋ ਲੁਟੇਰੇ ਆਏ ਸਨ, ਜਿਨ੍ਹਾਂ ਨੇ ਲੜਕੀਆਂ ਨੂੰ ਕਿਰਪਾਨ ਦਿਖਾ ਕੇ ਉਹਨਾਂ ਦੇ ਕੋਲੋਂ ਪਰਸ ਖੋਹ ਲਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਰਸ ਦੇ ਵਿੱਚ ਦੋ ਸੋਨੇ ਦੀਆਂ ਮੁੰਦਰੀਆਂ ਅਤੇ ਕੁਝ ਪੈਸੇ ਸਨ, ਜੋ ਕਿ ਲੁਟੇਰੇ ਖੋਹ ਕੇ ਲੈ ਗਏ। ਸੀਸੀਟੀਵੀ ਦੇ ਵਿੱਚ ਇਹ ਵਾਰਦਾਤ ਜਿਹੜੀ ਹੈ ਕੈਦ ਹੋਈ ਹੈ। ਲੜਕੀਆਂ ਨੂੰ ਕਿਰਪਾਨ ਦਿਖਾ ਕੇ ਲੁੱਟ ਕੀਤੀ ਗਈ। Firozpur ਦਾ ਇਹ ਮਾਮਲਾ ਹੈ, ਜਿੱਥੇ ਕਿ ਦੋ ਲੁਟੇਰੇ ਆਏ ਬਾਈਕ ਦੇ ਉੱਪਰ ਅਤੇ ਉਸ ਤੋਂ ਬਾਅਦ ਲੜਕੀਆਂ ਦੇ ਵੱਲੋਂ ਜਿਹੜਾ ਹੈ ਲੁੱਟ ਖੋਹ ਕੀਤੀ ਗਈ ਹੈ। ਕਿਰਪਾਨ ਦੇ ਡਰ ਤੇ ਜਿਹੜਾ ਹੈ ਉਹਨਾਂ ਦਾ ਪਰਸ ਲੁੱਟਿਆ ਗਿਆ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਲੜਕੀਆਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਪਰਸ ਦੇ ਵਿੱਚ ਦੋ ਮੁੰਦਰੀਆਂ ਅਤੇ ਕੁਝ ਪੈਸੇ ਸਨ।
ਘਟਨਾ ਜੀ, ਮੇਰੀ ਸਿਸਟਰਸ ਆ ਰਹੀਆਂ ਸੀ, ਮਾਰਕੀਟ ਗਈਆਂ ਸੀ ਜੀ, ਤੇ ਇੱਥੋਂ ਚੌਂਕ ਦੇ ਵਿੱਚੋਂ ਹੀ ਪਰਸ ਖੋਹ ਕੇ ਲੈ ਗਏ। ਮੁੰਡਿਆਂ ਨੇ ਹੱਥ 'ਚ ਕਿਰਪਾਨ ਫੜੀ ਹੋਈ ਸੀ ਜੀ, ਤੇ ਵਿੱਚ ਜਿਵੇਂ ਸਿਸਟਰਸ ਦੇ ਵਿੱਚ ਗੋਲਡ ਦੀਆਂ ਰਿੰਗਸ ਸੀ ਸੀਗੀਆਂ ਦੋ ਜੀ, ਨਾਲ ਪੈਸੇ ਸੀ, ਨਾਲ ਮੋਬਾਈਲ ਸੀਗਾ।
ਇਹ ਕਿਹੜੀ ਜਗ੍ਹਾ ਤੇ?
ਇਹ ਸਰ ਇੱਛੇ ਵਾਲਾ ਮੋੜ ਮੁੜ ਦੇ ਨਾਲ ਹੀ ਹੈ ਜੀ। ਮੈਂ ਕਿਹਾ ਆਪਾਂ ਇੱਛੇ ਦੋ ਜਣੇ ਸੀ ਜੀ।
ਕਿੰਨੇ ਜਣੇ ਸੀਗੇ?
ਮੈਂ ਕਿਹਾ ਜੋ ਆਸੇ-ਪਾਸੇ ਵਾਲੇ ਲੋਕ ਦੱਸ ਰਹੇ ਨੇ ਸਾਰੇ ਹੀ, ਤੇ ਉੱਥੇ ਕਿਰਪਾਨ ਕਿਰਪਾਨ ਹੱਥ 'ਚ ਉਹਨਾਂ ਨੇ ਫੜੀ ਹੋਈ ਸੀਗੀ ਤੇ ਕਿਰਪਾਨ ਦੇ ਵੇਸ ਤੇ ਹੱਥੋਂ ਖੋਹ ਕੇ ਨਾਲ ਲੈ ਗਏ ਜੀ। ਕਿਉਂਕਿ ਬਹੁਤ ਬੁਰਾ ਹਾਲ ਹੈ ਜੀ ਸ਼ਹਿਰ ਦਾ। ਅਗਰ ਤੁਸੀਂ ਦੇਖਿਆ ਜਾਵੇ ਕਿ ਸ਼ਹਿਰ ਚੌਂਕ ਦੇ ਵਿੱਚ, ਨਾਮਦੇਵ ਚੌਂਕ ਵਿੱਚ ਇੰਨੀ ਪੁਲਿਸ ਖੜੀ ਹੋਈ ਹੈ, ਠੀਕ ਹੈ, ਜਿਹੜੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ ਉੱਥੇ, ਇੰਨੇ ਚਲਾਨ ਲੋਕਾਂ ਦੇ ਆਪਾਂ ਕੱਟੇ ਜਾ ਰਹੇ ਆ, ਉਹ ਲੋਕ ਆਮ ਜਨਤਾ ਨੂੰ ਤ- ਤੰਗ ਕਰ ਰਹੇ ਹੋ। ਜਿਹੜੇ ਲੋਕ ਲੋਕਾਂ ਨੂੰ ਤੰਗ ਕੀਤੇ ਜਾ ਰਹੇ, ਉਹਨਾਂ ਨੂੰ ਆਪਾਂ ਨਹੀਂ ਫੜ ਰਹੇ ਸਰ। ਮੈਂ ਕਿਹਾ।
ਚੋਪੜਾ ਜੀ।
ਹਰਮ ਜੀ, ਕੀ ਘਟਨਾ ਕੀ ਵਾਪਰੀ ਹੈ ਅੱਜ?
ਆ ਹੁਣੇ ਹੁਣੇ ਕੋਈ ਅੱਧਾ ਕੁ ਘੰਟਾ ਪਹਿਲਾਂ ਮਤਲਬ ਕਿ ਇੱਥੋਂ ਲੇਡੀਜ਼ ਤੋਂ ਮਤਲਬ ਕਿ ਪਰਸ ਖੋਹ ਕੇ ਭੱਜੇ ਆ ਮੋਟਰਸਾਈਕਲ ਤੇ। ਤਿੰਨ ਜਣੇ ਸੀਗੇ, ਅਸੀਂ ਤਾਂ ਅੰਦਰ ਬੈਠੇ ਸੀਗੇ, ਰੌਲਾ ਪਿਆ, ਉੱਠ ਕੇ ਬਾਹਰ ਆਏ ਆ। ਤਿੰਨ ਜਣੇ ਮੋਟਰਸਾਈਕਲ ਤੇ ਭੱਜੇ ਜਾਂਦੇ ਸੀਗੇ। ਮੈਂ ਕਿ ਉਹਦੇ ਮਗਰ ਕੋਈ ਹੋਰ ਵੀ ਸੱਜਣ ਮਗਰ ਲੱਗੇ ਸੀ ਉਹਨਾਂ ਦੇ ਵੀ ਭਾਈ ਉਹਨਾਂ ਨੂੰ ਫੜਨ ਵਾਸਤੇ। ਉਹ ਦੱਸਦੇ, ਕਹਿੰਦੇ ਜਦੋਂ ਗੋਲਡਨ ਐਨਕਲੇਵ ਨੂੰ ਮੁੜੇ ਆ, ਉਹਨਾਂ ਨੇ ਫਿਰ ਉੱਥੇ ਜਾ ਕੇ ਕਿਰਪਾਨਾਂ ਕੱਢ ਲਈਆਂ। ਉਹ ਡਰਦੇ ਫਿਰ ਵਾਪਸ ਆ ਗਏ, ਕਹਿੰਦੇ ਸਾਡੇ ਕੋਲ ਤਾਂ ਹੁਣ ਕੁਛ ਹੈ ਨਹੀਂ। ਇਸ ਕਰਕੇ ਉਹ ਮ- ਕੋਸ਼ਿਸ਼ ਤਾਂ ਬੜੀ ਕੀਤੀ, ਉਹਨਾਂ ਦੇ ਮਗਰ ਮਗਰ ਲੱਗੇ ਰਹੇ। ਜਾਂਦੇ ਦੇਖੇ ਅਸੀਂ ਵੀ ਉਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਉਹ ਤਿੰਨ ਜਣੇ ਸੀ ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ ਉਹ? ਕਿਰਪਾਨਾਂ ਕੋਲ ਸੀਗੇ?
ਹਾਂ, ਕਿਰਪਾਨਾਂ ਕੋਲ ਸੀਗੇ ਉਹਨਾਂ ਦੇ।
ਤਾਂ ਕਿਵੇਂ ਦੇਖਦੇ ਹੋ ਦਿਨ ਦਿਹਾੜੇ ਹੀ ਜਿਹੜੀਆਂ?
ਬਹੁਤ ਬੁਰਾ ਹਾਲ ਹੈ ਇਹ। ਦੇਖੋ, ਜਦੋਂ ਦੀ ਇਹ ਹਿਸਾਬ ਨਾਲ ਸਰਕਾਰ ਬਣੀ ਹੈ, ਇਹ ਕੁਝ ਜ਼ਿਆਦਾ ਹੀ ਮਤਲਬ ਕੰਮ ਜਿਹੜਾ ਹੈ, ਉਹ ਵੀ, ਅਹ, ਮਤਲਬ ਕਿ ਵਿਗੜਿਆ ਪਿਆ ਵਾ। ਸੋ ਸਰਕਾਰ ਨੂੰ ਚਾਹੀਦਾ।
ਚੌਂਕ 'ਚ ਤਾਂ ਪੁਲਿਸ ਦਾ ਨਾਕਾ ਵੀ ਲੱਗਾ ਜੀ।
ਹਾਂਜੀ।
ਚੌਂਕ ਤੇ ਪੁਲਿਸ ਦਾ ਨਾਕਾ ਵੀ ਲੱਗਾ ਹੋਇਆ।
ਤਾਂ ਚੌਂਕ ਤੇ ਪੁਲਿਸ ਦਾ ਨਾਕਾ ਵੀ ਹੈ, ਸਾਰਾ ਦਿਨ ਪੁਲਿਸ ਦੀਆਂ ਗੱਡੀਆਂ ਘੁੰਮਦੀਆਂ ਰਹਿੰਦੀਆਂ, ਪਰ ਫਿਰ ਵੀ ਦੇਖ ਲਓ ਇੰਨਾ ਉਹਨਾਂ ਦੇ ਹੌਸਲੇ।